ਜਿਸ ਤਰੀਕੇ ਦੇ ਨਾਲ ਦੇਸ਼ ਦੇ ਦੂਸਰੇ ਸੂਬਿਆਂ ਦੇ ਵਿੱਚ ਵਿਕਾਸ ਦੀ ਲਹਿਰ ਚੱਲ ਰਹੀ ਹੈ, ਦੂਸਰੇ ਦੇਸ਼ ਦੇ ਜਿਹੜੇ ਸੂਬੇ ਆ ਤਰੱਕੀ ਕਰ ਰਹੇ ਆ, ਮੈਂ ਸਮਝਦਾ ਕਿ ਅੱਜ ਪੰਜਾਬ ਨੂੰ ਵੀ ਜਿਹੜਾ ਉਸੇ ਲੜੀ ਦੇ ਵਿੱਚ ਤਰੱਕੀ ਦੀ ਜ਼ਰੂਰਤ ਹੈ, ਖਾਸ ਕਰਕੇ ਜਲੰਧਰ ਦਾ ਜਿਹੜਾ ਅ, ਸੰਸਦੀ ਖੇਤਰ ਹੈ। ਸੋ ਅੱਜ ਵਿਧੀ ਪੂਰਵਕ ਤਰੀਕੇ ਦੇ ਨਾਲ ਆਦਰਨੀय ਸ਼੍ਰੀ ਨਰਿੰਦਰ ਮੋਦੀ ਜੀ ਦੀ ਅ, ਆਸ਼ੀਰਵਾਦ ਦੇ ਨਾਲ, ਆਦਰਨੀय ਸ਼੍ਰੀ ਅਮਿਤ ਸ਼ਾਹ ਜੀ ਦੇ ਆਸ਼ੀਰਵਾਦ ਦੇ ਨਾਲ ਔਰ ਸਾਡੇ ਪੰਜਾਬ ਭਾਜਪਾ ਦੇ ਪ੍ਰਧਾਨ ਸ਼੍ਰੀ ਸੁਨੀਲ ਜਾਖੜ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਅੱਜ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋਇਆ, ਸਿਰਫ ਤੇ ਸਿਰਫ ਇਸ ਕਰਕੇ ਕਿ ਜਲੰਧਰ ਨੂੰ ਅੱਜ ਬਹੁਤ ਜ਼ਰੂਰਤ ਹੈ, ਵਿਕਾਸ ਦੀ ਬਹੁਤ ਜ਼ਰੂਰਤ ਹੈ। ਜਲੰਧਰ ਨੂੰ ਕੇਂਦਰ ਦੇ ਜਿਹੜੇ ਪ੍ਰੋਜੈਕਟ ਹੈ, ਉਹਨਾਂ ਦੀ ਬਹੁਤ ਜ਼ਰੂਰਤ ਹੈ। ਸੋ ਮੈਨੂੰ ਇਸ ਗੱਲ ਦਾ ਪੂਰਨ ਅ, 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 ਮਾਣ ਵੀ ਹੈ ਕਿ ਮੇਰੇ ਇਸ ਫੈਸਲੇ ਤੋਂ ਜਲੰਧਰ ਦੇ ਜਿਹੜੇ ਲੋਕ ਹੈ, ਇਹ ਜ਼ਰੂਰ ਮੇਰਾ ਸਾਥ ਦੇਣਗੇ, ਕਿਉਂਕਿ ਮੇਰਾ ਨਿੱਜੀ ਕੋਈ ਮੁੱਦਾ ਨਹੀਂ ਹੈ। ਮੈਂ ਸਿਰਫ ਤੇ ਸਿਰਫ ਹਮੇਸ਼ਾ ਜਦੋਂ ਜਦੋਂ ਵੀ ਅ, ਲੜਾਈ ਲੜੀ ਹੈ ਤਾਂ ਲੋਕਾਂ ਦੀ ਲੜੀ ਹੈ। ਸੋ ਅੱਜ ਵੀ ਅਗਰ ਮੈਂ ਬੀਜੇਪੀ ਜੁਆਇਨ ਕੀਤੀ ਹੈ ਤਾਂ ਇਹਦੇ ਵਿੱਚ ਸਿਰਫ ਤੇ ਸਿਰਫ ਇੱਕੋ ਮਕਸਦ ਹੈ ਕਿ ਅਸੀਂ ਜਲੰਧਰ ਨੂੰ ਇੱਕ ਨਵਾਂ ਜਲੰਧਰ ਬਣਾਉਣ ਦੇ ਵਿੱਚ ਆਪਣਾ ਅਹਿਮ ਰੋਲ, ਹਿੱਸਾ ਜਿਹੜਾ ਉਹ ਪਾ ਸਕੀਏ।
सर, आज आपने बीजेपी ज्वाइन की।
लेकिन लेकिन क्या कोई डर था सुशील रिंकू जी, कोई डर था आपको जिससे कि आप बीजेपी में शामिल हुए?
देखिए, किसी तरह का कोई डर नहीं है, किसी तरह का कोई डर नहीं है, कोई भय नहीं है। डर तो उन लोगों को होगा जिन लोगों ने कोई घपले किए हैं, घोटाले किए हैं, जिनके ऊपर कोई जो सरकारी अ, अ, अदारे हैं, डिपार्टमेंट हैं, उनका पीछा कर रहे हैं, उन लोगों को डर होगा। मुझे किसी तरह का कोई डर नहीं।
सर, तीन आम आदमी पार्टी विधायकों ने आज प्रेस कॉन्फ्रेंस की है पंजाब में और कहा है कि उन्हें बीस से पच्चीस करोड़ का ऑफर दिया गया बीजेपी द्वारा। इस पर क्या कहेंगे आप?
देखिए, इसके बारे में आदरणीय हमारे छोटे भाई शीतल अंगुराल जी, जो कि जलंधर वेस्ट से विधायक हैं, हमारे साथ अभी शामिल हुए हैं। और ये जो ऑफर की बात है, क्योंकि अभी हम आज शामिल हुए हैं, अ, सारी लीडरशिप यहाँ मौजूद है, अभी सभी से आशीर्वाद लेना है। आप सबको अ, शीतल जी भी आने वाले समय में ये सारी बातें बताएंगे कि किस तरीके के साथ ये चीज़ें मैनेज की जाती है और लीडरों को झूठ बुला के किस तरीके से आम आम आदमी पार्टी है जो अपना मतलब सीधा करती है।
सर, लेकिन क्या इस बात में कोई सच्चाई है?
लेकिन जाखड़ साहब, जिस तरीके से अगर बात।
ਜਿਸ ਤਰੀਕੇ ਦੇ ਨਾਲ ਦੇਸ਼ ਦੇ ਦੂਸਰੇ ਸੂਬਿਆਂ ਦੇ ਵਿੱਚ ਵਿਕਾਸ ਦੀ ਲਹਿਰ ਚੱਲ ਰਹੀ ਹੈ, ਦੂਸਰੇ ਦੇਸ਼ ਦੇ ਜਿਹੜੇ ਸੂਬੇ ਆ ਤਰੱਕੀ ਕਰ ਰਹੇ ਆ, ਮੈਂ ਸਮਝਦਾ ਕਿ ਅੱਜ ਪੰਜਾਬ ਨੂੰ ਵੀ ਜਿਹੜਾ ਉਸੇ ਲੜੀ ਦੇ ਵਿੱਚ ਤਰੱਕੀ ਦੀ ਜ਼ਰੂਰਤ ਹੈ, ਖਾਸ ਕਰਕੇ ਜਲੰਧਰ ਦਾ ਜਿਹੜਾ ਅ, ਸੰਸਦੀ ਖੇਤਰ ਹੈ। ਸੋ ਅੱਜ ਵਿਧੀ ਪੂਰਵਕ ਤਰੀਕੇ ਦੇ ਨਾਲ ਆਦਰਨੀय ਸ਼੍ਰੀ ਨਰਿੰਦਰ ਮੋਦੀ ਜੀ ਦੀ ਅ, ਆਸ਼ੀਰਵਾਦ ਦੇ ਨਾਲ, ਆਦਰਨੀय ਸ਼੍ਰੀ ਅਮਿਤ ਸ਼ਾਹ ਜੀ ਦੇ ਆਸ਼ੀਰਵਾਦ ਦੇ ਨਾਲ ਔਰ ਸਾਡੇ ਪੰਜਾਬ ਭਾਜਪਾ ਦੇ ਪ੍ਰਧਾਨ ਸ਼੍ਰੀ ਸੁਨੀਲ ਜਾਖੜ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਅੱਜ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋਇਆ, ਸਿਰਫ ਤੇ ਸਿਰਫ ਇਸ ਕਰਕੇ ਕਿ ਜਲੰਧਰ ਨੂੰ ਅੱਜ ਬਹੁਤ ਜ਼ਰੂਰਤ ਹੈ, ਵਿਕਾਸ ਦੀ ਬਹੁਤ ਜ਼ਰੂਰਤ ਹੈ। ਜਲੰਧਰ ਨੂੰ ਕੇਂਦਰ ਦੇ ਜਿਹੜੇ ਪ੍ਰੋਜੈਕਟ ਹੈ, ਉਹਨਾਂ ਦੀ ਬਹੁਤ ਜ਼ਰੂਰਤ ਹੈ। ਸੋ ਮੈਨੂੰ ਇਸ ਗੱਲ ਦਾ ਪੂਰਨ ਮਾਣ ਵੀ ਹੈ ਕਿ ਮੇਰੇ ਇਸ ਫੈਸਲੇ ਤੋਂ ਜਲੰਧਰ ਦੇ ਜਿਹੜੇ ਲੋਕ ਹੈ, ਇਹ ਜ਼ਰੂਰ ਮੇਰਾ ਸਾਥ ਦੇਣਗੇ, ਕਿਉਂਕਿ ਮੇਰਾ ਨਿੱਜੀ ਕੋਈ ਮੁੱਦਾ ਨਹੀਂ ਹੈ। ਮੈਂ ਸਿਰਫ ਤੇ ਸਿਰਫ ਹਮੇਸ਼ਾ ਜਦੋਂ ਜਦੋਂ ਵੀ ਲੜਾਈ ਲੜੀ ਹੈ ਤਾਂ ਲੋਕਾਂ ਦੀ ਲੜੀ ਹੈ। ਸੋ ਅੱਜ ਵੀ ਅਗਰ ਮੈਂ ਬੀਜੇਪੀ ਜੁਆਇਨ ਕੀਤੀ ਹੈ ਤਾਂ ਇਹਦੇ ਵਿੱਚ ਸਿਰਫ ਤੇ ਸਿਰਫ ਇੱਕੋ ਮਕਸਦ ਹੈ ਕਿ ਅਸੀਂ ਜਲੰਧਰ ਨੂੰ ਇੱਕ ਨਵਾਂ ਜਲੰਧਰ ਬਣਾਉਣ ਦੇ ਵਿੱਚ ਆਪਣਾ ਅਹਿਮ ਰੋਲ, ਹਿੱਸਾ ਜਿਹੜਾ ਉਹ ਪਾ ਸਕੀਏ।
सर, आज आपने बीजेपी ज्वाइन की।
लेकिन लेकिन क्या कोई डर था सुशील रिंकू जी, कोई डर था आपको जिससे कि आप बीजेपी में शामिल हुए?
देखिए, किसी तरह का कोई डर नहीं है, किसी तरह का कोई डर नहीं है, कोई भय नहीं है। डर तो उन लोगों को होगा जिन लोगों ने कोई घपले किए हैं, घोटाले किए हैं, जिनके ऊपर कोई जो सरकारी अदारे हैं, डिपार्टमेंट हैं, उनका पीछा कर रहे हैं, उन लोगों को डर होगा। मुझे किसी तरह का कोई डर नहीं।
सर, तीन आम आदमी पार्टी विधायकों ने आज प्रेस कॉन्फ्रेंस की है पंजाब में और कहा है कि उन्हें बीस से पच्चीस करोड़ का ऑफर दिया गया बीजेपी द्वारा, इस पर क्या कहेंगे आप?
देखिए, इसके बारे में आदरणीय हमारे छोटे भाई शीतल अंगुराल जी, जो कि जलंधर वेस्ट से विधायक हैं, हमारे साथ अभी शामिल हुए हैं। और ये जो ऑफर की बात है, क्योंकि अभी हम आज शामिल हुए हैं, सारी लीडरशिप यहाँ मौजूद है, अभी सभी से आशीर्वाद लेना है। आप सबको शीतल जी भी आने वाले समय में ये सारी बातें बताएंगे कि किस तरीके के साथ ये चीज़ें मैनेज की जाती है और लीडरों को झूठ बुला के किस तरीके से आम आम आदमी पार्टी है जो अपना मतलब सीधा करती है।
सर, लेकिन क्या इस बात में कोई सच्चाई है?
लेकिन जाखड़ साहब, जिस तरीके से अगर बात।